ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਨੇ। ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ, ਬੜਾ ਵਧੀਆ ਆਈਡੀਆ, ਪਰ ਸਰਕਾਰਾਂ ਦੀਆਂ ਲਾਪਰਵਾਹੀਆਂ ਪੁਰਾਣੀਆਂ ਦੀਆਂ ਖਤਮ ਕਰਕੇ ਰੱਖਤਾ, ਮਹਿਕਮਾ ਹੀ ਖਤਮ ਕਰਕੇ ਰੱਖਤਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਨਹੀਂ ਤਾਂ ਇੰਨਾ ਕੁਛ ਇਸ ਮਹਿਕਮੇ 'ਚ ਪਿਆ, ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਲੱਗ ਜਾਈਏ, ਖੇਤੀ ਘਾਟੇ ਦਾ ਸੌਦਾ ਨਹੀਂ ਰਹਿਣੀ, ਕਿਉਂਕਿ ਖੇਤੀ ਨਾਲ ਸੰਬੰਧਿਤ ਕਰਜ਼ੇ ਨੇ ਸਾਰੇ, ਖੇਤੀ ਨਾਲ ਸੰਬੰਧਿਤ ਸੰਦਾਂ ਤੇ ਸਬਸਿਡੀ, ਸਪਰੇਆਂ ਤੇ, ਬੀਜਾਂ ਤੇ, ਰੇਹਾਂ ਤੇ, ਤੇਲਾਂ ਤੇ। ਤੁਹਾਡੇ ਚੋਂ ਬਹੁਤ, ਕਿਉਂਕਿ ਜਿਹੜੀਆਂ ਸੁਸਾਇਟੀਆਂ ਚਲਾ ਰਹੇ ਹੋ, ਯੰਗ ਮੁੰਡੇ ਸੀ, ਬਹੁਤ ਸਾਰੇ ਪ੍ਰਧਾਨ ਮਿਲੇ ਮੈਨੂੰ, ਸੈਕਟਰੀ ਮਿਲੇ। ਇੱਕ ਲਿੱਦੜਾਂ ਪਿੰਡ ਹੈ, ਇੱਕ ਤਾਂ ਆਪਣੇ ਕੋਲੇ ਲਿੱਦੜਾਂ, ਇੱਕ ਲਿੱਦੜਾਂ ਪਿੰਡ ਹੈ ਹੁਸ਼ਿਆਰਪੁਰ ਜ਼ਿਲ੍ਹੇ 'ਚ, ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ, ਹੁਸ਼ਿਆਰਪੁਰ ਤੋਂ ਟਾਂਡਾ ਰੋਡ ਤੇ ਹੈ। ਤੁਸੀਂ ਕਦੇ ਮੌਕਾ ਮਿਲਿਆ ਤਾਂ ਉੱਥੇ ਜਾ ਕੇ ਆਇਓ। ਉੱਥੇ ਕੋਆਪਰੇਟਿਵ ਸੁਸਾਇਟੀ ਬਣਾਈ ਹੋਈ ਹੈ ਉਹਨਾਂ ਨੇ, ਔਰ ਬੜਾ ਵਧੀਆ ਤਰੀਕੇ ਨਾਲ ਉਹ ਕੈਂਪ ਲਾਉਂਦੇ ਆ, ਟ੍ਰੇਨਿੰਗ ਸੈਂਟਰ ਚਲਾਉਂਦੇ ਆ। ਉਸ ਪਿੰਡ ਦੇ ਵਿੱਚ ਉਸ ਸੁਸਾਇਟੀ ਕੋਲੇ ਟਰੱਕ ਵੀ ਨੇ ਆਪਣੇ, ਕਾਰਾਂ ਵੀ ਨੇ, ਉਸ ਸੁਸਾਇਟੀ ਕੋਲੇ ਟਰੈਕਟਰ ਨੇ ਆਪਣੇ, ਪੈਟਰੋਲ ਪੰਪ ਹੈ ਆਪਣਾ, ਜਨਰਲ ਸਟੋਰ ਹੈ। ਕਿਸੇ ਵੀ ਕੰਮ ਵਾਸਤੇ ਉਸ ਪਿੰਡ ਦੇ ਲੋਕਾਂ ਨੂੰ ਸ਼ਹਿਰ ਨਹੀਂ ਜਾਣਾ ਪੈਂਦਾ ਜੀ, ਸਾਰਾ ਕੁਝ ਸੁਸਾਇਟੀ ਪ੍ਰੋਵਾਈਡ ਕਰਾਉਂਦੀ ਹੈ। ਤੇ 10 ਕਰੋੜ ਤੋਂ ਜ਼ਿਆਦਾ ਉਹਨਾਂ ਦਾ ਪ੍ਰੋਫਿਟ ਜਿਹੜਾ ਉਹ ਬੈਂਕ 'ਚ ਪਿਆ। ਪੂਰੇ ਮੁਲਕ 'ਚੋਂ ਜਿਹੜੇ ਵੱਖ-ਵੱਖ ਸੂਬਿਆਂ ਤੋਂ ਲੋਕ ਉਹਨੂੰ ਦੇਖਣ ਆਉਂਦੇ ਜੀ। ਐਸਾ ਕਮਾਲ ਦੀ ਚੀਜ਼ ਕੀਤੀ ਹੋਈ ਹੈ ਉਹਨਾਂ ਨੂੰ। ਸੋ ਜ਼ਰੂਰੀ ਨਹੀਂ ਕਿ ਹਰ ਗੱਲ ਦਾ ਵਿਨਾਸ਼ ਹੋ ਗਿਆ, ਬਹੁਤ ਸਾਰੇ ਇਹੋ ਜਿਹੇ ਪਿੰਡ ਹੈਗੇ ਨੇ ਜਿਨ੍ਹਾਂ ਨੇ ਬਚਾ ਰੱਖਿਆ ਸੁਸਾਇਟੀਆਂ ਤੇ ਜਿਨ੍ਹਾਂ ਨੇ ਆਪਣਾ ਫਰਜ਼ ਸਮਝਦੇ ਹੋਏ ਸੁਸਾਇਟੀ ਨੂੰ ਪ੍ਰੋਫਿਟ 'ਚ ਵੀ ਲੈ ਕੇ ਗਏ ਆ। ਇੱਕ ਜਿਹੜੀ ਉਸੇ ਕਾਗਜ਼ 'ਚ ਹੋਰ ਗੱਲ ਮੈਂ ਦੇਖੀ ਜਿਹੜਾ ਮੇਰੇ ਕੋਲ ਆਇਆ ਸੀ ਕਿ ਕਰਜ਼ਾ ਤਾਂ ਲੈਂਦੇ ਹਾਂ ਕੋਆਪਰੇਟਿਵ ਬੈਂਕ ਤੋਂ, ਪਰ ਖਾਤੇ ਆਪਣੇ ਹੈਗੇ ਨੇ HDFC 'ਚ, ICICI 'ਚ ਜਾਂ ਹੋਰ ਪ੍ਰਾਈਵੇਟ ਬੈਂਕਾਂ 'ਚ। ਮੈਂ ਕਿਹਾ ਵੀ ਇਹਦਾ ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ ਜੀ ਕਿ ਸਰਕਾਰੀ ਅਫਸਰ ਜਿਹੜੇ ਨੇ ਉਹਨਾਂ ਨੂੰ ਲਾ ਦਿੰਦੇ ਆਪਾਂ ਕੋਆਪਰੇਟਿਵ ਬੈਂਕਾਂ ਦੇ, ਉਹ ਕਹਿੰਦਾ ਮੇਰਾ ਪਤਾ ਨਹੀਂ 3 ਮਹੀਨੇ ਮੈਂ ਇੱਥੇ ਰਹੂੰ, ਪਤਾ ਨਹੀਂ 4 ਮਹੀਨੇ ਰਹੂੰ, ਮੇਰੀ ਬਦਲੀ ਹੋ ਜਾਊ, ਆਪਾਂ ਨੇ ਕੀ ਲੈਣਾ ਇਹਨਾਂ ਚੱਕਰਾਂ 'ਚ ਪੈ ਕੇ। ਸੋ ਇਸ ਵਾਸਤੇ ਸਾਨੂੰ ਡੈਡੀਕੇਟਡ ਪ੍ਰੋਫੈਸ਼ਨਲ ਭਾਵੇਂ ਹਾਇਰ ਕਰਨੇ ਪੈਣ। 1.5% ਖਾਤੇ ਨੇ ਜੀ, 98.5% ਖਾਤੇ ਪ੍ਰਾਈਵੇਟ 'ਚ ਨੇ, ਸਿਰਫ 1.5% ਕੋਆਪਰੇਟਿਵ ਬੈਂਕਾਂ 'ਚ ਨੇ। ਆਪਣੀ ਬੈਂਕ ਆ ਉਹ। ਮੈਂ ਤੁਹਾਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਨਾ ਖਾਤੇ ਜਿਹੜੇ ਨੇ ਉਹ ਆਪਣੇ ਕੋਆਪਰੇਟਿਵ ਬੈਂਕਾਂ 'ਚ ਖੁਲਾਓ। 3% ਦੂਜਿਆਂ ਨਾਲੋਂ ਵਿਆਜ ਸਸਤਾ ਦਿੰਦੇ ਆ। ਲੋਨ ਤੇ ਜਿਹੜਾ ਵਿਆਜ ਹੈ 3% ਘੱਟ ਹੈ ਜੀ। ਜੇ ਉਹ 10 ਰੁਪਏ ਲੈਂਦੇ ਨੇ, ਆਪਾਂ 7 ਰੁਪਏ ਲੈਂਦੇ ਹਾਂ। ਕਾਰਨ ਕੀ ਇਹਦਾ, ਕਿਉਂ ਨਹੀਂ ਖਾਤੇ ਖੁਲਾਉਂਦੇ? ਉਹੀ ਗੱਲ ਫੈਲ ਜਾਂਦੀ ਹੈ ਕਈ ਵਾਰੀ। ਇੱਕ ਵਾਰੀ ਜਦੋਂ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ ਦੁਨੀਆ ਤੇ, ਜਦੋਂ ਭਾਖੜਾ ਦਾ ਪਾਣੀ ਆਇਆ, ਕਹਿੰਦੇ ਕੱਸੀਆਂ 'ਚ ਕਾਮਰੇਡਾਂ ਦਾ ਜ਼ੋਰ ਹੁੰਦਾ ਸੀ ਉਦੋਂ, ਉਹਨੇ ਗੱਲ ਫੈਲਾਤੀ, ਕਹਿੰਦੇ ਇਹ ਪਾਣੀ ਨਾ ਲਾਇਓ ਲੋਕੋ ਆਪਦੇ ਖੇਤਾਂ ਨੂੰ, ਇਹ ਤਾਂ ਫੋਕਾ ਪਾਣੀ ਹੈ, ਇਹ 'ਚੋਂ ਬਿਜਲੀ ਕੱਢ ਲਈ, ਕਰੰਟ ਨਹੀਂ ਹੈਗਾ ਕਹਿੰਦੇ ਇਸ ਪਾਣੀ 'ਚ, ਇਹ ਤੋਂ ਕਰੰਟ ਤਾਂ ਕੱਢ ਲਿਆ, ਤਾਂ ਫੋਕਾ ਹੈ।